ਮੂਸੇਵਾਲਾ ਕਤਲਕਾਂਡ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਿੱਧੂ ਮੂਸੇਵਾਲਾ ਕਤਲਕਾਂਡ ਦਾ ਮੁਲਜ਼ਮ Shahbaz Ansari ਫਰਾਰ ਹੋ ਗਿਆ ਹੈ। ਦਰਅਸਲ ਅੰਤਰਿਮ ਬੇਲ ਤੇ ਬਾਹਰ ਆਉਣ ਤੋਂ ਬਾਅਦ Shahbaz Ansari ਫਰਾਰ ਹੋਇਆ ਹੈ। ਵੱਡੀ ਖਬਰ ਹੈ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਨਾਲ ਜੁੜੀ ਹੋਈ। ਸਿੱਧੂ ਮੂਸੇਵਾਲਾ ਕਤਲਕਾਂਡ ਦਾ ਮੁਲਜ਼ਮ Shahbaz Ansari ਫਰਾਰ ਹੋ ਗਿਆ ਹੈ। ਅੰਤਰਿਮ ਬੇਲ ਉਸ ਨੂੰ ਮਿਲੀ ਸੀ, ਇੰਟਰਿਮ ਬੇਲ ਉਸ ਨੂੰ ਮਿਲੀ ਸੀ, ਜਿਸ ਤੋਂ ਬਾਅਦ ਉਹ ਫਰਾਰ ਹੋਇਆ ਹੈ। ਕਤਲਕਾਂਡ ਦੇ ਲਈ ਹਥਿਆਰ ਮੁਹੱਈਆ ਕਰਵਾਉਣ ਦੇ ਉਸ ਤੇ ਇਲਜ਼ਾਮ ਸੀ ਤੇ ਅਠਾਰਾਂ ਜੂਨ ਨੂੰ ਪਟਿਆਲਾ ਹਾਊਸ ਕੋਰਟ ਨੇ ਉਸ ਨੂੰ ਅੰਤਰਿਮ ਜ਼ਮਾਨਤ ਦਿੱਤੀ ਸੀ। ਦਰਅਸਲ ਉਸ ਨੇ ਪਤਨੀ ਦੀ ਸਰਜਰੀ ਦਾ ਬਹਾਨਾ ਲਾ ਕੇ ਜ਼ਮਾਨਤ ਲਈ ਸੀ। ਸਪਾਈਨ ਸਰਜਰੀ ਦਾ ਕਾਰਨ ਦੱਸ ਕੇ ਅਦਾਲਤ ਤੋਂ ਇੱਕ ਮਹੀਨੇ ਦੀ ਅੰਤਰਿਮ ਜ਼ਮਾਨਤ ਉਸ ਦੇ ਵੱਲੋਂ ਲਈ ਗਈ ਸੀ ਤੇ ਬੇਲ ਮਿਲਣ ਤੋਂ ਬਾਅਦ Shahbaz Ansari ਦਾ ਫੋਨ ਬੰਦ ਹੈ। ਐਨਆਈਏ ਤੋਂ Shahbaz Ansari ਦੀ ਲੋਕੇਸ਼ਨ ਵੀ ਟਰੇਸ ਨਹੀਂ ਹੋ ਰਹੀ। ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਅੰਸਾਰੀ ਨੇ ਬੇਲ ਨਿਯਮਾਂ ਦੀ ਉਲੰਘਣਾ ਕੀਤੀ ਸੀ ਤੇ ਉਸ ਸਮੇਂ ਪੰਜ ਦਿਨ ਦੀ ਜ਼ਮਾਨਤ ਦੌਰਾਨ ਐਨਆਈਏ ਨੂੰ ਕੋਈ ਲੋਕੇਸ਼ਨ ਨਹੀਂ ਮਿਲੀ ਸੀ ਤੇ ਐਨਆਈਏ ਨੇ ਅੱਠ ਦਸੰਬਰ ਦੋ ਹਜ਼ਾਰ ਬਾਈ ਨੂੰ ਬੁਲੰਦ ਸ਼ਹਿਰ ਤੋਂ ਹਵਾਲਾ ਕਾਰੋਬਾਰੀ Shahbaz Ansari ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦੀ ਮਦਦ ਦੇ ਨਾਲ ਪਾਕਿਸਤਾਨ ਤੋਂ ਮਹਿੰਗੇ ਵਿਦੇਸ਼ੀ ਮਾਰਕੇ ਦੇ ਹਥਿਆਰ ਭਾਰਤ ਪਹੁੰਚੇ ਸਨ। Shahbaz Ansari ਤੋਂ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਉਹ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦਾ ਕਰੀਬੀ ਹੈ। Shahbaz Ansari ਕਈ ਵਾਰ ਦੁਬਈ ਅਤੇ ਕੈਨੇਡਾ ਗਿਆ ਸੀ, ਜਿੱਥੇ ਉਹ ਗੋਲਡੀ ਬਰਾੜ ਦੇ ਸੰਪਰਕ ਵਿੱਚ ਆਇਆ। ਵੱਡੀ ਖਬਰ, ਆਖਿਰਕਾਰ ਕਿੱਥੇ ਹੈ Shahbaz Ansari? ਕਿਉਂਕਿ ਮੂਸੇਵਾਲਾ ਕਤਲਕਾਂਡ ਦਾ ਮੁਲਜ਼ਮ ਅਤੇ ਇੰਟਰਿਮ ਬੇਲ ਤੇ ਆਉਂਦਾ ਏ, ਪਰ ਹੁਣ ਉਸ ਦੀ ਲੋਕੇਸ਼ਨ ਵੀ ਟਰੇਸ ਨਹੀਂ ਹੋ ਰਹੀ ਤੇ ਉਸਨੇ ਆਪਣੀ ਪਤਨੀ ਦੀ ਸਰਜਰੀ ਦਾ ਹਵਾਲਾ ਦੇ ਕੇ ਅਦਾਲਤ ਤੋਂ ਇਹ ਪੰਜ ਦਿਨ ਦੀ ਜ਼ਮਾਨਤ ਲਈ ਸੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜ ਦਿਨ ਦੀ ਜ਼ਮਾਨਤ ਮਿਲੀ ਸੀ, ਉਸ ਦੌਰਾਨ ਵੀ ਲੋਕੇਸ਼ਨ ਟਰੇਸ ਨਹੀਂ ਸੀ ਹੋਈ। ਹੁਣ ਦੁਬਾਰਾ ਤੋਂ ਉਸ ਨੇ ਜ਼ਮਾਨਤ ਲਈ ਹੈ ਇੱਕ ਮਹੀਨੇ ਦੀ, ਇੱਕ ਮਹੀਨੇ ਦੀ ਅੰਤਰਿਮ ਜ਼ਮਾਨਤ ਉਸ ਨੂੰ ਮਿਲੀ ਸੀ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨੋਜ ਰਾਠੀ ਜੁੜੇ ਨੇ। ਮਨੋਜ, ਕੀ ਕੁਝ ਅਪਡੇਟ, ਆਖਿਰ ਕਿੱਥੇ ਹੈ Shahbaz Ansari, ਕੀ ਕੁਝ ਪਤਾ ਲੱਗ ਰਿਹਾ ਹੈ?
ਦੇਖੋ ਬਿਲਕੁਲ ਰਣਬੀਰ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਇੱਕ ਲੰਬੀ ਚੌੜੀ ਇਹਦੀ ਹਿਸਟਰੀ ਹੈ Shahbaz Ansari ਦੀ, ਔਰ ਯੂਪੀ ਦਾ ਇਹ ਰਹਿਣ ਵਾਲਾ ਹੈ ਔਰ ਬੁਲੰਦ ਸ਼ਹਿਰ ਤੋਂ। ਹਾਲਾਂਕਿ ਮੂਸੇਵਾਲਾ ਮਰਡਰ ਮਾਮਲੇ ਦੇ ਵਿੱਚ ਇਸ ਦੀ ਭੂਮਿਕਾ ਸਾਹਮਣੇ ਆਈ ਸੀ, ਜਿਹੜੀ ਵੀ ਸਪਲਾਈ, ਜਿਹੜੇ ਵੈਪਨਸ ਨੇ, ਆਰਮਸ ਐਮੂਨੇਸ਼ਨ ਦੀ ਸਪਲਾਈ ਜਿਹੜੀ ਹੈ ਉਹ ਲਾਰੈਂਸ ਬਿਸ਼ਨੋਈ ਗੈਂਗ ਨੂੰ ਇਹ ਸਪਲਾਈ ਕਰਦਾ ਸੀ। ਔਰ ਸਿੱਧੂ ਮੂਸੇਵਾਲਾ ਮਰਡਰ ਮਾਮਲੇ ਦੇ ਵਿੱਚ ਵੀ ਇਹਦੀ ਇਨਵੋਲਵਮੈਂਟ ਸਾਹਮਣੇ ਆਈ ਸੀ, ਜਿਸ ਨੂੰ ਦੋ ਹਜ਼ਾਰ ਬਾਈ ਦਸੰਬਰ ਦੇ ਵਿੱਚ ਇਸ ਨੂੰ ਅਰੈਸਟ ਕੀਤਾ ਗਿਆ ਸੀ। ਹਾਲਾਂਕਿ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਇਸਨੇ ਜਿਹੜੀ ਇੰਟਰਮ ਬੇਲ ਲਾਈ ਸੀ, ਆਪਣੀ ਵਾਈਫ ਦੀ ਤਬੀਅਤ ਹੋਣ ਜਾਂ ਉਹਦਾ ਆਪਰੇਸ਼ਨ ਸੀਗਾ ਕੋਈ, ਉਸ ਕਰਕੇ ਇਹਨੇ ਇੰਟਰਮ ਬੇਲ ਲਾਈ ਸੀ ਔਰ ਉਸ ਤੋਂ ਬਾਅਦ ਇਹ ਬੇਲ ਤੋਂ ਆਇਆ, ਲੇਕਿਨ ਅਚਾਨਕ ਮਿਸਿੰਗ ਹੋ ਜਾਂਦਾ ਹੈ।
ਜੀ
ਹਾਲਾਂਕਿ ਇਹਦਾ ਨਾ ਤਾਂ ਕੋਈ ਹੁਣ ਫੋਨ ਟਰੇਸ ਹੋ ਰਿਹਾ, ਨਾ ਕਿਸੇ ਵੀ ਤਰ੍ਹਾਂ ਦਾ ਇਹਦਾ ਕੋਈ ਪਤਾ ਲੱਗ ਪਾ ਰਿਹਾ, ਕਿਉਂਕਿ ਦੇਖੋ ਵੱਡੀ ਗੱਲ ਹੈ, ਕਿਉਂਕਿ ਇੱਕ ਵੱਡੀ ਗੈਂਗ ਦੇ ਨਾਲ ਜੁੜਿਆ ਹੋਇਆ Shahbaz Ansari ਔਰ ਇਹਦੇ ਤੇ ਇਲਜ਼ਾਮ ਬਹੁਤ ਵੱਡੇ ਨੇ, ਯਾਨੀ ਕਿ ਇਲਜ਼ਾਮ ਇਹਦੇ ਤੇ ਬਹੁਤ ਨੇ, ਕਿਉਂਕਿ ਇਹ ਪਹਿਲਾਂ ਵੀ ਪਾਕਿਸਤਾਨ ਦਾ ਜਿਹੜਾ ਕਨੈਕਸ਼ਨ ਹੈ ਜਾਂ ਫਿਰ ਇਲੀਗਲ ਵੈਪਨਸ ਦੀ ਜਿਹੜੀ ਸਪਲਾਈ ਹੈ ਬੁਲੰਦ ਸ਼ਹਿਰ ਦੀ, ਹਾਲਾਂਕਿ ਲਾਰੈਂਸ ਗੈਂਗ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਸਾਹਮਣੇ ਆਈ ਸੀ, ਐਨਆਈਏ ਦੀ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਸੀ।
ਜੀ
ਇਸ ਤੋਂ ਇਲਾਵਾ ਦਿੱਲੀ ਪੁਲਿਸ, ਯੂਪੀ ਪੁਲਿਸ, ਪੰਜਾਬ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ ਸੀ, ਤਾਂ ਇਹੀ ਗੱਲ ਸਾਹਮਣੇ ਆਈ ਸੀ।
ਬਿਲਕੁਲ ਬਿਲਕੁਲ ਮਨੋਜ, ਜਿਸ ਤਰ੍ਹਾਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੰਜ ਦਿਨ ਦੀ ਇਸ ਨੂੰ ਪਹਿਲਾਂ ਵੀ ਜ਼ਮਾਨਤ ਮਿਲੀ ਸੀ ਤੇ ਹੁਣ ਇੱਕ ਮਹੀਨੇ ਦੀ ਇਸ ਨੂੰ ਅੰਤਰਿਮ ਜ਼ਮਾਨਤ ਮਿਲੀ ਹੈ, ਤਾਂ ਬਹੁਤ ਸਾਰੀਆਂ ਸ਼ਰਤਾਂ ਹੁੰਦੀਆਂ ਨੇ ਕਿ ਤੁਸੀਂ ਕਿੱਥੇ ਨਹੀਂ ਜਾ ਸਕਦੇ, ਤੁਸੀਂ ਜਾਂ ਆਪਣੀ ਲੋਕੇਸ਼ਨ ਜਿਹੜੀ ਹੈ ਉਹ ਔਨ ਰੱਖਣੀ ਹੈ ਜਾਂ ਤੁਸੀਂ ਸੰਪਰਕ ਦੇ ਵਿੱਚ ਰਹਿਣਾ ਹੈ, ਤੇ ਇਸ ਢੰਗ ਦੇ ਨਾਲ ਮਿਸਿੰਗ ਹੋਣਾ, ਕਿਉਂਕਿ ਹਾਲੇ ਭਾਵੇਂ ਇੱਕ ਮਹੀਨਾ ਕੰਪਲੀਟ ਹੋਣਾ ਹੈ, ਅਠਾਰਾਂ ਜੂਨ ਨੂੰ ਪਟਿਆਲਾ ਹਾਊਸ ਕੋਰਟ ਨੇ ਅੰਤਰਿਮ ਜ਼ਮਾਨਤ ਦਿੱਤੀ ਹੈ, ਪਰ ਇਸ ਤਰ੍ਹਾਂ ਕੋਈ ਸੰਪਰਕ ਨਾ ਹੋਣਾ, ਐਨਆਈਏ ਨੂੰ ਟਰੇਸ ਨਾ ਹੋਣਾ, ਕੋਈ ਲੋਕੇਸ਼ਨ ਦਾ ਨਾ ਮਿਲਣਾ, ਕਈ ਸਵਾਲ ਖੜੇ ਹੋ ਰਹੇ ਨੇ। ਆਖਿਰ ਕਿੱਥੇ ਗਾਇਬ ਹੋ ਗਿਆ? ਕਿ ਦੁਬਾਰਾ ਤੋਂ ਇਸ ਨੂੰ ਕਾਬੂ ਵੀ ਕੀਤਾ ਜਾ ਸਕੇਗਾ? ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਅਜਿਹਾ ਹੀ ਕਰ ਚੁੱਕਿਆ।
ਦੇਖੋ
ਬਿਲਕੁਲ
ਦੇਖੋ ਬਿਲਕੁਲ ਰਣਵੀਰ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਬਹੁਤ ਸਾਰੀ ਚੀਜ਼ਾਂ ਹੁੰਦੀ ਹੈ, ਬਹੁਤ ਚੀਜ਼ਾਂ ਜਿਹੜੀ ਸ਼ਰਤਾਂ ਹੁੰਦੀਆਂ, ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਸ਼ਾਤਿਰ ਅਪਰਾਧੀ ਹੁੰਦਾ ਹੈ ਜਿਹਨੂੰ ਇੰਟਰਮ ਬੇਲ ਮਿਲਦੀ ਹੈ, ਉਹਨੂੰ ਕਾਫੀ ਸ਼ਰਤਾਂ ਤੋਂ ਬਾਅਦ ਹੀ ਜਿਹੜੀ ਐਮਰਜੈਂਸੀ, ਯਾਨੀ ਕਿ ਇਹਨੂੰ ਐਮਰਜੈਂਸੀ ਸੀ, ਇਹਦੀ ਵਾਈਫ ਦਾ ਆਪਰੇਟ ਹੋਣਾ ਸੀ, ਜਿਸ ਕਰਕੇ ਇਸਨੇ ਪਹਿਲਾਂ ਵੀ ਪੰਜ ਦਿਨ ਦੀ ਜਿਹੜੀ ਹੈਗੀ ਉਹ ਲਿੱਤੀ ਸੀ, ਉਸ ਤੋਂ ਬਾਅਦ ਦੁਬਾਰਾ ਤੋਂ ਮਹੀਨੇ ਦੀ ਬੇਲ ਅਪਲਾਈ ਕੀਤੀ ਸੀ।
ਜੀ
ਲੇਕਿਨ ਕਈ ਸ਼ਰਤਾਂ ਹੁੰਦੀਆਂ, ਲੇਕਿਨ ਇਸ ਵਿਚਾਲੇ ਉਹਦਾ ਫੋਨ ਔਰ ਨਾ ਹੀ ਉਹ ਕਿੱਥੇ ਹੈ, ਉਹ ਮਿਸਿੰਗ, ਅਚਾਨਕ ਮਿਸਿੰਗ ਹੋ ਜਾਂਦਾ, ਤਾਂ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਤਾਂ ਬਹੁਤ ਨੇ ਕਿ ਆਖਿਰ Shahbaz Ansari ਹੈ ਕਿੱਥੇ।
ਜੀ ਜੀ
ਔਰ ਉਹ ਵੀ ਇੱਕ ਸ਼ਾਤਿਰ ਅਪਰਾਧੀ ਜੋ ਕਿ ਪਾਕਿਸਤਾਨ ਦਾ ਲਿੰਕ ਸਾਹਮਣੇ ਆਇਆ ਸੀਗਾ, ਲਾਰੈਂਸ ਬਿਸ਼ਨੋਈ ਗੋਲਡੀ ਬਰਾੜ ਦਾ ਲਿੰਕ ਸਾਹਮਣੇ ਆਇਆ ਸੀਗਾ, ਆਰਮਸ ਐਂਡ ਐਮੂਨੀਸ਼ਨ the supply ਕਰਨ ਦਾ ਇਹਦੇ ਤੇ ਇਲਜ਼ਾਮ ਹੈ, ਬਹੁਤ ਸਾਰੀ ਚੀਜ਼ਾਂ ਹੈ। ਔਰ ਇੱਕ ਕਾਫੀ ਸ਼ਾਤਿਰ ਅਪਰਾਧੀ ਕੁਖਿਆਤ ਅਸੀਂ ਕਹਿ ਸਕਦੇ ਹਾਂ ਕਿ ਇਹ ਸਾਰਾ ਸਪਲਾਈ ਕਰਨ ਵਾਲਾ Shahbaz Ansari ਆਖਿਰ ਹੈ ਕਿੱਥੇ।
ਜੀ
ਦੇਖੋ ਇਹਦੀ ਜਦ ਇਨਵੈਸਟੀਗੇਸ਼ਨ।
ਠੀਕ ਹੈ, ਠੀਕ ਹੈ ਮਨੋਜ, ਬਹੁਤ ਸ਼ੁਕਰੀਆ ਇਸ ਪੂਰੀ ਅਪਡੇਟ ਦੇ ਲਈ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਮੂਸੇਵਾਲਾ ਕਤਲਕਾਂਡ ਦਾ ਮੁਲਜ਼ਮ ਕੀ Shahbaz Ansari ਫਰਾਰ ਹੋ ਗਿਆ ਹੈ? ਕਿਉਂਕਿ ਅੰਤਰਿਮ ਬੇਲ ਤੇ ਬਾਹਰ ਆਉਣ ਤੋਂ ਬਾਅਦ ਉਸ ਦਾ ਕੋਈ ਥਹੁ ਪਤਾ ਨਹੀਂ ਲੱਗ ਰਿਹਾ, ਉਸ ਦੀ ਲੋਕੇਸ਼ਨ ਟਰੇਸ ਨਹੀਂ ਹੋ ਰਹੀ। ਮੂਸੇਵਾਲਾ ਕਤਲਕਾਂਡ ਲਈ ਉਸ ਨੇ ਹਥਿਆਰ ਮੁਹੱਈਆ ਕਰਵਾਏ ਸੀ, ਅਜਿਹੇ ਇਲਜ਼ਾਮ ਉਸ ਤੇ ਲੱਗੇ ਤੇ ਅਠਾਰਾਂ ਜੂਨ ਨੂੰ ਪਟਿਆਲਾ ਹਾਊਸ ਕੋਰਟ ਨੇ ਉਸ ਨੂੰ ਅੰਤਰਿਮ ਜ਼ਮਾਨਤ ਦਿੱਤੀ ਸੀ। ਉਸ ਨੇ ਅਦਾਲਤ ਦੇ ਵਿੱਚ ਇਹ ਹਵਾਲਾ ਦਿੱਤਾ ਸੀ ਕਿ ਉਸ ਦੀ ਪਤਨੀ ਦੀ ਸਰਜਰੀ ਹੋਣੀ ਹੈ, ਜਿਸ ਕਰਕੇ ਉਸ ਨੂੰ ਜ਼ਮਾਨਤ ਦਿੱਤੀ ਜਾਵੇ। ਉਸ ਦੀ ਪਤਨੀ ਦੀ ਸਪਾਈਨ ਸਰਜਰੀ ਹੋਣੀ ਹੈ ਤੇ ਉਸ ਤੋਂ ਬਾਅਦ ਇੱਕ ਮਹੀਨੇ ਦੀ ਅੰਤਰਿਮ ਜ਼ਮਾਨਤ ਉਸ ਨੂੰ ਦਿੱਤੀ ਗਈ। ਪਰ ਫਿਲਹਾਲ ਬੇਲ ਮਿਲਣ ਤੋਂ ਬਾਅਦ Shahbaz Ansari ਦਾ ਫੋਨ ਵੀ ਬੰਦ ਹੈ, ਉਸ ਦੀ ਲੋਕੇਸ਼ਨ ਟਰੇਸ ਨਹੀਂ ਹੋ ਰਹੀ। ਤੇ ਇਸ ਤੋਂ ਪਹਿਲਾਂ ਵੀ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਅੰਸਾਰੀ ਨੂੰ ਬੇਲ ਮਿਲੀ ਸੀ, ਉਦੋਂ ਵੀ ਉਸ ਨੇ ਨਿਯਮਾਂ ਦੀ ਉਲੰਘਣਾ ਕੀਤੀ ਸੀ ਤੇ ਇੱਕ ਵਾਰ ਫੇਰ ਨਿਯਮਾਂ ਦੀ ਉਲੰਘਣਾ ਕੀਤੀ। ਹਾਲਾਂਕਿ ਅਠਾਰਾਂ ਜੂਨ ਨੂੰ ਉਸ ਨੂੰ ਇਹ ਇੰਟਰਿਮ ਬੇਲ ਮਿਲੀ ਹੈ, ਤਾਂ ਦੇਖਣਾ ਹੋਵੇਗਾ ਕਿ ਦੁਬਾਰਾ ਤੋਂ ਉਸ ਨੂੰ ਕਾਬੂ ਕੀਤਾ ਜਾਂਦਾ ਹੈ, ਕਿ ਦੁਬਾਰਾ ਜੇਲ੍ਹ ਜਾਂਦਾ ਹੈ ਜਾਂ ਫਿਰ ਫਰਾਰ ਹੋ ਜਾਂਦਾ ਹੈ। ਇਹ।